ਅੱਜ ਮੈਂ ਤੁਹਾਨੂੰ ਇੱਕ ਅਜਿਹੇ ਵਿਅਕਤੀ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ ਜੋ ਅੱਜ ਦੀ ਪੀੜ੍ਹੀ ਦੇ ਲਈ ਇੱਕ ਸ਼ੀਸ਼ੇ ਵਾਂਗ ਕੰਮ ਕਰੇਗੀ। ਇਹ ਸਿਰਫ ਇੱਕ ਆਦਮੀ ਦੀ ਕਹਾਣੀ ਨਹੀਂ, ਇਹ ਕਹਾਣੀ ਸਾਡੇ ਆਸ-ਪਾਸ ਕਿਸੇ ਦੀ ਵੀ ਹੋ ਸਕਦੀ ਹੈ। ਜ਼ਿੰਦਗੀ ਹਮੇਸ਼ਾ ਸਾਨੂੰ ਬਦਲਣ ਦੇ ਬਹੁਤ ਮੌਕੇ ਦਿੰਦੀ ਹੈ, ਪਰ ਜੇਕਰ ਅਸੀਂ ਸਮੇਂ ਸਿਰ ਉਹਨਾਂ ਮੌਕਿਆਂ ਨੂੰ ਨਹੀਂ ਸੰਭਾਲਦੇ ਤਾਂ ਸਾਡੀ ਜ਼ਿੰਦਗੀ ਬਰਬਾਦ ਹੋਣੋਂ ਕੋਈ ਨਹੀਂ ਬਚਾ ਸਕਦਾ। ਅੱਜ ਮੈਂ ਤੁਹਾਨੂੰ ਸੁਣਾਉਂਦੀ ਹਾਂ ਇੱਕ ਅਜਿਹੇ ਵਿਅਕਤੀ ਦੀ ਕਹਾਣੀ ਜਿਸ ਨੂੰ ਜ਼ਿੰਦਗੀ ਨੇ ਸਫਲ ਹੋਣ ਦੇ ਬਹੁਤ ਮੌਕੇ ਦਿੱਤੇ, ਪਰ ਉਸਨੇ ਹਰ ਮੌਕੇ ਨੂੰ ਮਜ਼ਾਕ ਤੇ ਮੌਜ ਮਸਤੀ ਵਿੱਚ ਉਡਾ ਦਿੱਤਾ। ਇੱਕ ਪਿੰਡ ਵਿੱਚ ਰਮੇਸ਼ ਨਾਂ ਦਾ ਆਦਮੀ ਰਹਿੰਦਾ ਸੀ। ਅੱਜ ਉਹ ਪੂਰੇ 48 ਸਾਲ ਦਾ ਹੋ ਚੁੱਕਿਆ ਹੈ। ਜਦੋਂ ਉਹ ਆਪਣੀ ਪਿਛਲੀ ਜ਼ਿੰਦਗੀ ਵੱਲ ਮੁੜ ਕੇ ਦੇਖਦਾ ਹੈ ਤਾਂ ਉਸਦੇ ਹੱਥ ਸਿਰਫ ਪਛਤਾਵਾ ਹੀ ਲੱਗਦਾ ਹੈ। ਰਮੇਸ਼ ਦਾ ਬਚਪਨ ਵੀ ਬਾਕੀ ਬੱਚਿਆਂ ਵਾਂਗ ਹੀ ਸੀ, ਪਰ ਜਿਸ ਸਮੇਂ ਹੋਰ ਬੱਚੇ ਪੜ੍ਹ ਕੇ ਕੁਝ ਬਣਨ ਦੇ ਸੁਪਨੇ ਦੇਖ ਰਹੇ ਸਨ, ਰਮੇਸ਼ ਉਸ ਸਮੇਂ ਸਿਰਫ ਖੇਡਾਂ ਖੇਡਣ ਤੇ ਮੋਬਾਈਲ ਚਲਾਉਣ ਵਿੱਚ ਹੀ ਮਸਤ ਰਿਹਾ। ਉਸਦੇ ਮੰਮੀ ਪਾਪਾ ਨੇ ਹਮੇਸ਼ਾ ਉਸ ਨੂੰ ਸਮਝਾ ਬੁਝਾ ਕੇ ਉਸ ਨੂੰ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸਮਝਾਇਆ ਕਿ ਪੁੱਤ, ਪੜ੍ਹਾਈ ਬਿਨਾਂ ਜ਼ਿੰਦਗੀ ਬਹੁਤ ਔਖੀ ਆ। ਚੱਲ ਜੇ ਪੜ੍ਹਾਈ ਨਹੀਂ ਕਰਨੀ ਤਾਂ ਕੋਈ ਸੌਖਾ ਜਿਹਾ ਕੰਮ ਹੀ ਸਿੱਖ ਲਾ, ਨਹੀਂ ਤਾਂ ਤੇਰੇ ਭਵਿੱਖ ਵਿੱਚ ਤੈਨੂੰ ਕੋਈ ਨਹੀਂ ਪੁੱਛੇਗਾ, ਤੂੰ ਬਿਲਕੁਲ ਜ਼ਿੰਦਗੀ 'ਚ ਇਕੱਲਾ ਹੋ ਜਾਏਗਾ। ਉਹ ਕਦੇ ਪਿਆਰ ਤੇ ਕਦੇ ਡਾਂਟ ਫਟਕਾਰ ਨਾਲ ਸਮਝਾਉਂਦੇ ਰਹੇ, ਪਰ ਰਮੇਸ਼ ਨੇ ਉਹਨਾਂ ਦੀ ਕਦੇ ਇੱਕ ਨਾ ਸੁਣੀ। ਰਮੇਸ਼ ਦਾ ਮੰਨਣਾ ਸੀ ਕਿ ਸਕੂਲ ਇੱਕ ਬੋਝ ਹੈ। ਉਹ ਕਹਿੰਦਾ ਕਿ ਜ਼ਿੰਦਗੀ ਦਾ ਮਤਲਬ ਤਾਂ ਸਿਰਫ ਆਨੰਦ ਮਾਣਨਾ ਹੈ, ਸਖਤ ਮਿਹਨਤ ਕਰਨਾ ਨਹੀਂ। ਮਿਹਨਤ ਕਰਨ ਵਾਲੇ ਬੰਦੇ ਆਪਣੀ ਜ਼ਿੰਦਗੀ ਨੂੰ ਜੀ ਨਹੀਂ ਪਾਉਂਦੇ, ਇਸ ਲਈ ਮੈਂ ਜ਼ਿੰਦਗੀ ਦਾ ਆਨੰਦ ਮਾਣਨਾ ਹੈ। ਜਦੋਂ ਉਸਦੀ ਮਾਂ ਸਵੇਰੇ ਉਸਨੂੰ ਸਕੂਲ ਜਾਣ ਲਈ ਜਗਾਉਂਦੀ ਤਾਂ ਉਹ ਸੌਣ ਦਾ ਨਾਟਕ ਕਰਦਾ ਤਾਂ ਕਿ ਉਸਨੂੰ ਸਕੂਲ ਨਾ ਜਾਣਾ ਪਵੇ। ਉਸਨੂੰ ਵਰਦੀ ਪਾ ਕੇ ਸਕੂਲ ਵਿੱਚ ਸਮਾਂ ਬਿਤਾਉਣ ਤੋਂ ਬਹੁਤ ਨਫ਼ਰਤ ਸੀ। ਉਹ ਹਮੇਸ਼ਾ ਆਪਣੇ ਦੋਸਤਾਂ ਨਾਲ ਕਲਾਸ ਵਿੱਚ ਬੈਠਾ ਫਿਲਮਾਂ ਤੇ ਮੋਬਾਈਲ ਦੀਆਂ ਗੇਮਾਂ ਬਾਰੇ ਹੀ ਗੱਲਾਂ ਕਰਦਾ ਰਹਿੰਦਾ। ਬਚਪਨ ਤੇ ਚੜ੍ਹਦੀ ਜਵਾਨੀ ਵਿੱਚ ਇਹ ਸਭ ਕੁਝ ਉਸਨੂੰ ਬੜਾ ਮਜ਼ੇਦਾਰ ਲੱਗਦਾ, ਜਿਵੇਂ ਇਹੀ ਉਸਦੀ ਦੁਨੀਆ ਸੀ। ਉਹ ਆਪਣੀ ਜ਼ਿੰਦਗੀ ਨੂੰ ਇਵੇਂ ਜਿਉਂਦਾ ਕਿ ਹਰ ਦਿਨ ਛੁੱਟੀ ਹੋਵੇ। ਆਪਣੇ ਸਮੇਂ ਨੂੰ ਉਹ ਇਸ ਤਰ੍ਹਾਂ ਬਰਬਾਦ ਕਰਕੇ ਹੌਲੀ-ਹੌਲੀ ਆਪਣੇ ਭਵਿੱਖ ਦੀ ਨੀਂਹ ਨੂੰ ਖੋਖਲਾ ਕਰ ਰਿਹਾ ਸੀ। ਹਰ ਜਮਾਤ ਵਿੱਚੋਂ ਫੇਲ ਹੋਣ ਦੇ ਬਾਵਜੂਦ ਅਧਿਆਪਕ ਉਸ ਨੂੰ ਹਰ ਕਲਾਸ ਵਿੱਚ ਅੱਗੇ ਕਰਦੇ ਗਏ ਤੇ ਉਹ 10ਵੀਂ ਤੱਕ ਪਹੁੰਚ ਗਿਆ। ਫਿਰ ਜਦੋਂ 10ਵੀਂ ਦੇ ਬੋਰਡ ਦੇ ਪੇਪਰਾਂ ਵਿੱਚੋਂ ਫੇਲ ਹੋ ਗਿਆ ਤਾਂ ਉਸ ਦੀ ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਪਰ ਉਸ ਨੂੰ ਤਾਂ ਜਿਵੇਂ ਆਪਣੇ ਫੇਲ ਹੋਣ ਦੇ ਨਾਲ ਕੋਈ ਫਰਕ ਹੀ ਨਹੀਂ ਸੀ ਪਿਆ। ਸਗੋਂ ਹੱਸ ਕੇ ਕਹਿਣ ਲੱਗਾ, ਫਿਰ ਕੀ ਹੋਇਆ ਜੇ ਫੇਲ ਹੋ ਗਿਆ, ਕੋਈ ਗੱਲ ਨਹੀਂ, ਅਗਲੇ ਸਾਲ ਦੁਬਾਰਾ ਪੇਪਰ ਦੇ ਕੇ 10ਵੀਂ ਪਾਸ ਕਰ ਲਵਾਂਗਾ। ਪਰ ਅਗਲੇ ਸਾਲ ਵੀ ਉਹ ਅਸਫਲ ਰਿਹਾ। ਪੜ੍ਹਾਈ ਤੋਂ ਤੰਗ ਆ ਕੇ ਆਖਰਕਾਰ ਉਸਨੇ ਸਕੂਲ ਛੱਡ ਦਿੱਤਾ।
ਉਸਦੇ ਮਾਪਿਆਂ ਨੇ ਡਾਂਟਿਆ, ਉਸਦੇ ਰਿਸ਼ਤੇਦਾਰਾਂ ਨੇ ਬਹੁਤ ਸਮਝਾਇਆ, ਪਰ ਰਮੇਸ਼ ਨੇ ਤਾਂ ਜਿਵੇਂ ਆਪਣੀ ਦੁਨੀਆ ਵੱਖਰੀ ਹੀ ਬਣਾ ਲਈ ਸੀ, ਜਿਸ ਦੇ ਵਿੱਚ ਖੇਡਾਂ, ਮੌਜ ਮਸਤੀ, ਵਿਹਲੇ ਰਹਿਣਾ ਤੇ ਯਾਰਾਂ ਦੋਸਤਾਂ ਨਾਲ ਟਾਈਮ ਪਾਸ ਕਰਨਾ ਸੀ। ਉਹ ਆਪਣੇ ਬੇਪਰਵਾਹ ਜੀਵਨ ਵਿੱਚ ਗੁਆਚਿਆ ਰਿਹਾ। ਝਟਕਾ ਤਾਂ ਉਸਨੂੰ ਉਦੋਂ ਲੱਗਾ ਜਦੋਂ ਉਹ 20 ਸਾਲ ਦੀ ਉਮਰ ਤੱਕ ਵੀ ਵਿਹਲਾ ਫਿਰਦਾ ਰਿਹਾ। ਪਰ ਉਸਦੇ ਉਹੀ ਦੋਸਤ ਜੋ ਕਦੇ ਉਸ ਨਾਲ ਸੜਕਾਂ 'ਤੇ ਘੁੰਮਦੇ ਸਨ, ਅੱਜ ਕਾਲਜ ਵਿੱਚ ਉੱਚ ਵਿੱਦਿਆ ਹਾਸਲ ਕਰ ਰਹੇ ਸਨ। ਕੁਝ ਸਰਕਾਰੀ ਨੌਕਰੀਆਂ ਦੀ ਤਿਆਰੀ ਕਰ ਰਹੇ ਸਨ ਤੇ ਕਈ ਤਾਂ ਫੌਜ ਵਿੱਚ ਭਰਤੀ ਹੋ ਗਏ ਸਨ। ਰਮੇਸ਼ ਅਜੇ ਵੀ ਇਹੀ ਸੋਚ ਰਿਹਾ ਸੀ ਕਿ ਕੋਈ ਗੱਲ ਨਹੀਂ, ਅਜੇ ਬਹੁਤ ਜ਼ਿੰਦਗੀ ਪਈ ਹੈ ਕੁਝ ਬਣਨ ਲਈ। ਥੱਕ ਹਾਰ ਕੇ ਉਸਦੇ ਪਿਤਾ ਨੇ ਉਸ ਲਈ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਦਿੱਤੀ। ਉਸਨੇ ਰਮੇਸ਼ ਨੂੰ ਸਮਝਾਇਆ ਕਿ ਸਖਤ ਮਿਹਨਤ ਕਰਕੇ ਆਪਣਾ ਜੀਵਨ ਬਣਾਵੇ ਅਤੇ ਦੁਕਾਨ ਵਿੱਚ ਹੋਰ ਵਾਧਾ ਕਰੇ। ਪਰ ਰਮੇਸ਼ ਦੀ ਜ਼ਿੰਮੇਵਾਰੀ ਤੇ ਆਲਸਪੁਣੇ ਨੇ ਤਾਂ ਇਹ ਕਹਿ ਕੇ 2 ਮਹੀਨਿਆਂ 'ਚ ਦੁਕਾਨ ਬੰਦ ਕਰਵਾ ਦਿੱਤੀ ਕਿ ਮੈਨੂੰ ਇਹ ਕੰਮ ਪਸੰਦ ਨਹੀਂ। ਸੱਚ ਗੱਲ ਤਾਂ ਇਹ ਸੀ ਕਿ ਉਸ ਨੂੰ ਜ਼ਿੰਮੇਵਾਰੀ ਕਦੇ ਪਸੰਦ ਨਹੀਂ ਆਈ। ਜ਼ਿੰਮੇਵਾਰੀ ਨੂੰ ਉਹ ਹਮੇਸ਼ਾ ਬੋਝ ਸਮਝਦਾ ਸੀ। ਉਸ ਦੀਆਂ ਇਹਨਾਂ ਆਦਤਾਂ ਕਰਕੇ ਹੌਲੀ-ਹੌਲੀ ਸਾਰੇ ਉਸ ਤੋਂ ਦੂਰ ਹੋਣ ਲੱਗੇ। ਉਸ ਦੀ ਮਾਂ ਹੁਣ ਉਸ ਨਾਲ ਬਹੁਤ ਘੱਟ ਗੱਲ ਕਰਦੀ। ਉਸ ਦਾ ਪਿਤਾ ਵੀ ਉਸ ਦੇ ਨਾਲ ਚੁੱਪ ਹੀ ਰਹਿਣ ਲੱਗਾ। ਉਸ ਦੇ ਦੋਸਤ ਚੰਗੀਆਂ ਨੌਕਰੀਆਂ, ਕੈਰੀਅਰ, ਪਰਿਵਾਰ ਦੀ ਪਰਵਰਿਸ਼ ਤੇ ਆਪਣੇ ਸੁਪਨੇ ਪੂਰੇ ਕਰਨ ਲਈ ਉਸ ਸ਼ਹਿਰ ਤੋਂ ਬਹੁਤ ਦੂਰ ਚਲੇ ਗਏ। ਪਰ ਰਮੇਸ਼ ਤਾਂ ਅਜੇ ਵੀ ਉਸੇ ਗਲੀ ਦੇ ਕੋਨੇ ਤੇ ਬੈਠਾ ਸੀ, ਜੋ ਕਿਸੇ ਕਾਲਪਨਿਕ ਸੰਸਾਰ ਵਿੱਚ ਗੁਆਚਿਆ ਰਹਿੰਦਾ। ਮਾਫ਼ ਕਰਨਾ ਦੋਸਤੋ, ਪਰ ਉਹ ਆਪਣੇ ਹੀ ਭਵਿੱਖ ਦਾ ਕਾਤਿਲ ਸੀ। ਫਿਰ ਆਇਆ ਉਸ ਦੀ ਜ਼ਿੰਦਗੀ ਦਾ ਸਭ ਤੋਂ ਕਾਲਾ ਦਿਨ, ਜਿਸ ਦਿਨ ਉਸ ਦੀ ਮਾਂ ਦਾ ਦੇਹਾਂਤ ਹੋ ਗਿਆ। ਰਮੇਸ਼ ਉਸ ਦਿਨ ਵੀ ਘਰ ਨਹੀਂ ਸੀ, ਉਹ ਫਿਲਮ ਦੇਖਣ ਗਿਆ ਹੋਇਆ ਸੀ। ਜਦੋਂ ਉਹ ਘਰ ਆਇਆ ਤਾਂ ਉਸਨੇ ਸਾਰਿਆਂ ਨੂੰ ਰੋਂਦੇ ਹੋਏ ਦੇਖਿਆ। ਉਸ ਦਾ ਪਿਤਾ ਨਿਰਾਸ਼, ਉਦਾਸ ਤੇ ਦੁਖੀ ਦਿਲ ਦੇ ਨਾਲ ਜ਼ਮੀਨ ਤੇ ਬੈਠਾ ਸੀ। ਪਹਿਲੀ ਵਾਰ ਰਮੇਸ਼ ਨੂੰ ਮਹਿਸੂਸ ਹੋਇਆ ਕਿ ਅਸਲ ਹਾਰ ਦਾ ਕੀ ਅਰਥ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਸੇ ਤਰ੍ਹਾਂ ਦਿਨ ਲੰਘਦੇ ਗਏ ਤੇ ਰਮੇਸ਼ 30 ਸਾਲ ਦੀ ਉਮਰ ਨੂੰ ਵੀ ਪਾਰ ਕਰ ਗਿਆ। ਉਸਨੇ ਕਈ ਜਗ੍ਹਾ ਨੌਕਰੀ ਦੀ ਤਲਾਸ਼ ਕੀਤੀ, ਪਰ ਉਸਨੂੰ ਨੌਕਰੀ ਕੌਣ ਦਿੰਦਾ? ਨਾ ਤਾਂ ਉਸ ਕੋਲ ਕੋਈ ਡਿਗਰੀ ਸੀ ਤੇ ਨਾ ਹੀ ਕੋਈ ਹੁਨਰ। ਥੱਕ ਹਾਰ ਕੇ ਉਸਨੇ ਇੱਕ ਛੋਟੇ ਜਿਹੇ ਢਾਬੇ ਉੱਤੇ ਭਾਂਡੇ ਧੋਣ ਦਾ ਕੰਮ ਕਰ ਲਿਆ, ਪਰ ਉਹ ਉਸ ਕੰਮ ਤੋਂ ਵੀ ਬਹੁਤ ਜਲਦੀ ਅੱਕ ਗਿਆ, ਕਿਉਂਕਿ ਉਹ ਆਜ਼ਾਦ ਰਹਿਣ ਦਾ ਆਦੀ ਹੋ ਚੁੱਕਿਆ ਸੀ। ਉਸ ਦੀਆਂ ਇਹਨਾਂ ਹਰਕਤਾਂ ਤੋਂ ਤੰਗ ਇੱਕ ਦਿਨ ਉਸਦੇ ਪਾਪਾ ਵੀ ਇਸ ਦੁਨੀਆ ਤੋਂ ਚਲੇ ਗਏ। ਉਸ ਖਾਲੀ ਘਰ ਵਿੱਚ ਰਮੇਸ਼ ਦਾ ਜਾਣ ਨੂੰ ਜੀਅ ਨਾ ਕਰਦਾ। ਉਹ ਹੁਣ ਇਕੱਲਾ ਮਹਿਸੂਸ ਕਰਨ ਲੱਗਾ। ਰਮੇਸ਼ ਦਾ ਦਿਲ ਵੀ ਖਾਲੀ-ਖਾਲੀ ਰਹਿਣ ਲੱਗਾ।
ਰਿਸ਼ਤੇਦਾਰਾਂ ਨੇ ਆਉਣਾ ਜਾਣਾ ਬੰਦ ਕਰ ਦਿੱਤਾ। ਸਾਰੇ ਉਸ ਨੂੰ ਬੇਕਾਰ, ਵਿਹਲੜ ਤੇ ਨਾਕਾਮਯਾਬ ਕਹਿੰਦੇ। ਇਸੇ ਕਰਕੇ ਉਸ ਦਾ ਵਿਆਹ ਵੀ ਅਜੇ ਤੱਕ ਨਹੀਂ ਸੀ ਹੋਇਆ। ਉਹ ਕੁਆਰਾ ਬੈਠਾ ਸੀ। ਅੱਜ 48 ਸਾਲ ਦਾ ਹੋ ਕੇ ਰਮੇਸ਼ ਰੇਲਵੇ ਸਟੇਸ਼ਨ ਨੇੜੇ ਚਾਹ ਦੀ ਦੁਕਾਨ ਚਲਾਉਂਦਾ ਹੈ। ਰੋਜ਼ ਸਵੇਰੇ ਮਜ਼ਦੂਰ ਚਾਹ ਪੀਣ ਆਉਂਦੇ ਅਤੇ ਬਦਲੇ ਵਿੱਚ ਉਸ ਨੂੰ ਕੁਝ ਰੁਪਏ ਦਿੰਦੇ। ਕਈ ਵਾਰ ਉਸ ਨਾਲ ਬਾਅਦ ਵਿੱਚ ਪੈਸੇ ਦੇਣ ਦਾ ਵਾਅਦਾ ਕਰਕੇ ਉਧਾਰ ਹੀ ਚਾਹ ਪੀ ਜਾਂਦੇ। ਪਰ ਹੁਣ ਉਹ ਕਿਸੇ ਨੂੰ ਕੁਝ ਨਾ ਕਹਿੰਦਾ, ਕਿਸੇ ਨਾਲ ਕੋਈ ਸ਼ਿਕਾਇਤ ਨਾ ਕਰਦਾ, ਕਿਉਂਕਿ ਉਹ ਸਮਝ ਗਿਆ ਸੀ ਕਿ ਸਖਤ ਮਿਹਨਤ ਕਰਕੇ ਕੁਝ ਬਣਨਾ ਹੀ ਅਸਲੀ ਜ਼ਿੰਦਗੀ ਹੈ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਆਪਣੇ ਮਾਪਿਆਂ ਦੀ ਸਲਾਹ ਨੂੰ ਨਜ਼ਰਅੰਦਾਜ਼ ਕਰਨਾ ਹੀ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਸਕੂਲ ਤੇ ਪੜ੍ਹਾਈ ਨੂੰ ਬੋਝ ਸਮਝਣਾ ਉਸ ਦੀ ਮੂਰਖਤਾ ਸੀ। ਸਮਾਂ ਬਰਬਾਦ ਕਰਨਾ ਉਸ ਦੀ ਸਭ ਤੋਂ ਵੱਡੀ ਹਾਰ ਸੀ। ਉਹ ਹੁਣ ਜਾਣਦਾ ਹੈ ਕਿ ਅਸਲ ਦੋਸਤ ਉਹ ਨਹੀਂ ਹਨ ਜੋ ਤੁਹਾਡੇ ਨਾਲ ਸੜਕਾਂ 'ਤੇ ਘੁੰਮਦੇ ਹਨ। ਅਸਲੀ ਦੋਸਤ ਉਹ ਹਨ ਜੋ ਤੁਹਾਡਾ ਹੱਥ ਫੜ ਕੇ ਤੁਹਾਨੂੰ ਅੱਗੇ ਧੱਕਦੇ ਹਨ ਜਦੋਂ ਤੁਸੀਂ ਡਿੱਗਣ ਵਾਲੇ ਹੁੰਦੇ ਹੋ। ਅੱਜ ਰਮੇਸ਼ ਦੇ ਹੱਥ ਤੇ ਜੇਬਾਂ ਖਾਲੀ ਹਨ, ਪਰ ਨਾਕਾਮਯਾਬੀ ਦੇ ਬੋਝ ਤੇ ਅਫਸੋਸ ਨਾਲ ਉਸ ਦਾ ਦਿਲ ਬਹੁਤ ਭਾਰੀ ਹੈ। ਉਹ ਅਕਸਰ ਇਕੱਲਾ ਬੈਠਦਾ ਸੋਚਦਾ ਹੈ, ਕਾਸ਼ ਮੈਂ ਸਹੀ ਸਮੇਂ 'ਤੇ ਸਮਝਿਆ ਹੁੰਦਾ, ਸ਼ਾਇਦ ਅੱਜ ਮੈਂ ਕੋਈ ਅਜਿਹਾ ਕਾਮਯਾਬ ਵਿਅਕਤੀ ਹੁੰਦਾ ਜਿਸ 'ਤੇ ਮੇਰੇ ਮਾਤਾ-ਪਿਤਾ ਨੂੰ ਮਾਣ ਹੁੰਦਾ। ਮੇਰੇ ਕੋਲ ਵੀ ਇੱਕ ਘਰ, ਇੱਕ ਪਰਿਵਾਰ ਹੁੰਦਾ, ਮੈਨੂੰ ਵੀ ਆਪਣੇ ਆਪ ਉੱਤੇ ਵਿਸ਼ਵਾਸ ਹੁੰਦਾ। ਉਸ ਦਾ ਸਮਾਂ ਬਸ ਹੁਣ ਚਾਹ ਬਣਾਉਣ ਵਿੱਚ ਲੰਘਦਾ ਤੇ ਰਾਤਾਂ ਇਕੱਲਤਾ ਤੇ ਮਾਯੂਸੀ ਵਿੱਚ ਬੀਤਦੀਆਂ। ਰਮੇਸ਼ ਹਰ ਇੱਕ ਨੂੰ ਇਹੀ ਸਿੱਖਿਆ ਦਿੰਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਮੈਂ ਹਰ ਨੌਜਵਾਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਜ਼ਿੰਦਗੀ ਤੋਂ ਕੁਝ ਸਿੱਖ ਲਓ। ਜੇ ਤੁਹਾਡੀ ਉਮਰ 15 ਤੋਂ 20 ਸਾਲ ਦੇ ਵਿਚਕਾਰ ਹੈ ਤਾਂ ਦਿਲ ਲਗਾ ਕੇ ਮਿਹਨਤ ਕਰੋ। ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਬਰਬਾਦ ਨਾ ਕਰੋ। ਆਪਣੇ ਮਾਪਿਆਂ ਦੀ ਗੱਲ ਸੁਣੋ, ਉਹੀ ਤੁਹਾਡੇ ਸੱਚੇ ਮਿੱਤਰ ਹਨ ਤੇ ਤੁਹਾਨੂੰ ਸਹੀ ਰਾਹ ਦਿਖਾਉਂਦੇ ਹਨ। ਸਕੂਲ ਕਾਲਜ ਸਿਰਫ ਡਿਗਰੀਆਂ ਹਾਸਲ ਕਰਨ ਵਾਲੀ ਜਗ੍ਹਾ ਨਹੀਂ ਹਨ, ਉਹ ਤੁਹਾਡੀ ਸੋਚ ਨੂੰ ਬਦਲ ਕੇ ਦੁਨੀਆ ਦੇ ਨਾਲ ਚੱਲਣਾ ਸਿਖਾਉਂਦੇ ਨੇ। ਕੋਈ ਵੀ ਤੁਹਾਨੂੰ ਜ਼ਿੰਦਗੀ ਵਿੱਚ ਉੱਪਰ ਖਿੱਚਣ ਵਾਲਾ ਨਹੀਂ ਮਿਲੇਗਾ, ਸਾਰੇ ਹੀ ਤੁਹਾਨੂੰ ਹੇਠਾਂ ਖਿੱਚਣਗੇ। ਜ਼ਿੰਦਗੀ ਆਸਾਨ ਨਹੀਂ ਹੈ। ਮੇਰੀਆਂ ਗਲਤੀਆਂ ਤੋਂ ਸਿੱਖੋ ਤੇ ਸਖਤ ਮਿਹਨਤ ਕਰਕੇ ਮਾਤਾ-ਪਿਤਾ ਦਾ ਨਾਮ ਉੱਚਾ ਕਰੋ। ਮੈਂ ਹੁਣ ਇਸ ਜ਼ਿੰਦਗੀ ਵਿੱਚ ਵਾਪਸ ਨਹੀਂ ਜਾ ਸਕਦਾ, ਮੈਂ ਉਸ ਜ਼ਿੰਦਗੀ ਨੂੰ ਠੀਕ ਨਹੀਂ ਕਰ ਸਕਦਾ, ਪਰ ਤੁਸੀਂ ਅਜੇ ਕਰ ਸਕਦੇ ਹੋ।
ਜੇ ਤੁਸੀਂ ਵੀ ਜ਼ਿੰਦਗੀ ਨੂੰ ਮੌਜ ਮਸਤੀ ਤੇ ਇੱਕ ਖੇਡ ਵਾਂਗ ਸਮਝਦੇ ਰਹੇ ਤਾਂ ਜ਼ਿੰਦਗੀ ਤੁਹਾਡੇ ਨਾਲ ਖੇਡਣ ਲੱਗ ਜਾਏਗੀ। ਸਾਵਧਾਨ ਹੋ ਜਾਓ, ਕਿਉਂਕਿ ਜਦੋਂ ਜ਼ਿੰਦਗੀ ਤੁਹਾਡੇ ਨਾਲ ਖੇਡਾਂ ਖੇਡਣ ਲੱਗਦੀ ਹੈ ਤਾਂ ਤੁਸੀਂ ਜਿੱਤ ਨਹੀਂ ਸਕਦੇ। ਫਿਰ ਇਹ ਜੇਬਾਂ ਤੁਹਾਡੀ ਹਾਰ ਦੇ ਨਾਲ ਭਰੀਆਂ ਰਹਿੰਦੀਆਂ। ਅਜੇ ਵੀ ਸਮਾਂ ਹੈ, ਜਾਗ ਜਾਓ, ਕੁਝ ਬਣੋ, ਆਪਣੀ ਪਹਿਚਾਨ ਬਣਾਓ, ਮਾਪਿਆਂ ਦਾ ਮਾਣ ਬਣੋ। ਦੋਸਤੋ, ਇਹ ਸੀ ਰਮੇਸ਼ ਨਾਮ ਦੇ ਇੱਕ ਵਿਅਕਤੀ ਦੀ ਕਹਾਣੀ, ਜਿਸ ਨੇ ਹਮੇਸ਼ਾ ਹੀ ਮਾਂ-ਪਿਓ ਦੀਆਂ ਗੱਲਾਂ ਨੂੰ ਮਜ਼ਾਕ ਸਮਝਿਆ ਤੇ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਬਰਬਾਦ ਕਰ ਲਿਆ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣੇ ਬੱਚਿਆਂ ਨੂੰ ਇਹ ਕਹਾਣੀ ਜ਼ਰੂਰ ਦਿਖਾਓ ਤਾਂ ਜੋ ਉਹ ਵੀ ਰਮੇਸ਼ ਦੀਆਂ ਗਲਤੀਆਂ ਤੋਂ ਕੁਝ ਸਿੱਖ ਸਕਣ। ਕਿਸੇ ਵੀ ਅਜਿਹੇ ਨੌਜਵਾਨ ਨੂੰ ਟੈਗ ਕਰੋ ਜਿਸ ਨੇ ਆਪਣੇ ਮਾਤਾ-ਪਿਤਾ ਦੇ ਕਹੇ ਨੂੰ ਨਾ ਮੰਨਿਆ ਹੋਵੇ ਤੇ ਆਪਣੇ ਪੈਰੀਂ ਆਪ ਹੀ ਕੁਹਾੜਾ ਮਾਰਿਆ ਹੋਵੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਾਂਗੇ ਫੇਰ ਇੱਕ ਹੋਰ ਨਵੀਂ ਤੇ ਸਿੱਖਿਆਦਾਇਕ ਵੀਡੀਓ ਦੇ ਨਾਲ। ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ ਤੇ ਪਰਮਾਤਮਾ ਦੇ ਰੰਗਾਂ ਵਿੱਚ ਰੰਗੇ ਰਹੋ। ਧੰਨਵਾਦ।